ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਠੀਕ ਠਾਕ ਜੀ? ਤੇ ਤੁਹਾਨੂੰ ਸਾਰਿਆਂ ਨੂੰ ਵਿਸਾਖੀ ਦੀਆਂ ਬਹੁਤ ਬਹੁਤ ਵਧਾਈਆਂ।
ਵਾਹ।
ਤੇ ਆਪਾਂ ਅੱਜ ਜਾਣਾ ਜੀ ਵਿਸਾਖੀ ਤੇ ਗੁਰਦੁਆਰਾ ਦਮਦਮਾ ਸਾਹਿਬ।
ਥੋੜੇ ਜਿਹੇ ਥੋੜੇ ਜਿਹੇ।
ਅਕਸਰ ਅਸੀਂ ਉੱਥੇ ਪਹਿਲਾਂ ਵੀ ਜਾਂਦੇ ਰਹਿੰਦੇ ਹਾਂ ਹਨਾ, ਮਹਾਰਾਜ ਦੇ ਦਰਸ਼ਨ ਕਰਨ ਛੇਵੇਂ ਪਾਤਸ਼ਾਹ ਦੇ। ਤੇ ਅੱਜ ਆਪਾਂ ਵਿਸਾਖੀ ਵੀ ਉੱਥੇ ਵੇਖ ਕੇ ਆਵਾਂਗੇ। ਤੇ
ਨਾਲੇ ਤੁਹਾਨੂੰ ਸਾਰਿਆਂ ਨੂੰ ਦਰਸ਼ਨ ਕਰਾਵਾਂਗੇ। ਤੇ ਬੀਜੀ ਬੋਲੋ, ਕੋਈ ਗੱਲਬਾਤ ਕਰੋ।
ਬੜੀ ਖੁਸ਼ੀ ਹੈ, ਅੱਜ ਵਰੇ ਵਰੇ ਦਾ ਦਿਨ ਆ ਤੇ ਗੁਰੂ ਦੇ ਘਰ ਚੱਲੇ ਆ ਤੇ ਇਸ ਗੱਲ ਦਾ ਬੜਾ ਚਾਅ ਹੈ ਵੀ ਸ਼ੁਕਰ ਹੈ ਮਹਾਰਾਜ ਹਰ ਇੱਕ ਦੇ ਘਰ ਸੁੱਖ ਸ਼ਾਂਤੀ ਦਾ ਲਿਆ ਦੇਣ।
ਬਾਕੀ ਇਹ ਹੈ ਕਿ ਬੀਜੀ ਹੁਣ ਥੋੜੇ ਬਜ਼ੁਰਗ ਹੋ ਗਏ ਆ, ਉਹਨਾਂ ਕੋਲ ਵੀਡੀਓ 'ਚ ਇੰਨਾ ਕੰਮ ਨਹੀਂ ਕੀਤਾ ਜਾਂਦਾ। ਥੋੜੇ ਢਿੱਲੇ ਮੱਠੇ ਵੀ ਰਹੇ ਸੀ, ਫਿਰ ਬਟਾਲੇ ਖੜਿਆ ਸੀ।
ਸਰੀਰ ਜ਼ਿਆਦਾ ਡਾਊਨ ਆ ਇਹਨਾਂ ਦਾ ਹੈ ਵੇਲੇ ਚੱਲਣ ਡਿਆ ਵਾ। ਤੇ ਚਲੋ ਮਹਾਰਾਜ ਦੀ ਕਿਰਪਾ ਹੋ ਗਈ, ਉਦਾਂ ਫਿਰ ਵੀ ਐਡਮਿਟ ਕਰਾਇਆ ਸੀ ਇਹਨਾਂ ਨੂੰ ਤੇ ਉਦਾਂ ਹੁਣ ਸਿਹਤ ਠੀਕ ਹੈ ਇਹਨਾਂ ਦੀ। ਤੇ ਪਰ ਇਹ ਆ ਵੀ ਇਹਨਾਂ ਦੀ ਇੱਕ ਸਿਫਤ ਵਾ ਵੀ ਇਹਨਾਂ ਨੇ ਮਤਲਬ ਇਹ ਆ ਵੀ ਭਾਵੇਂ ਬਿਮਾਰ ਵੀ ਹੋ ਜਾਣ ਨਾ, ਤੇ ਗੁਰੂ ਘਰ ਇਹਨਾਂ ਡੇਲੀ ਜਾਣਾ ਹੁੰਦਾ, ਜਿੱਦਾਂ ਆਪਣੇ ਪਿੰਡ ਵਾ ਗੁਰਦੁਆਰਾ ਸਾਹਿਬ, ਸਵੇਰੇ ਵੀ ਸ਼ਾਮਾਂ ਨੂੰ।
ਆਹੋ।
ਤੇ ਸਾਨੂੰ ਥੋੜਾ ਇਹ ਫਿਕਰ ਹੁੰਦਾ ਵੀ ਸਵੇਰੇ ਸਵਖਤੇ ਉੱਠ ਕੇ ਜਾਂਦੇ ਆ ਤੇ ਕਿਤੇ ਠੇਡਾ ਠੂਡਾ ਲਾ ਕੇ ਐਵੇਂ ਕਿਤੇ ਸੱਟ ਪੇੜ ਨਾ ਲਵਾ ਲੈਣ। ਤੇ ਹੁਣ ਵੀ ਨਹੀਂ ਚੱਲੇ ਆ ਨਾ ਦਮਦਮਾ ਸਾਹਿਬ ਗੁਰਦੁਆਰਾ ਸਾਹਿਬ, ਤੇ ਹੁਣ ਵੀ ਮਤਲਬ ਇਹਨਾਂ ਨੇ ਜਾਣਾ ਹੀ ਜਾਣਾ ਵਾ ਨਾਲ।
ਤੇ ਮੈਂ ਤੇ ਅੱਗੇ ਵੀ ਮਸਾਂ ਹੀ ਬਚੀ ਆ।
ਚਲੋ ਮਹਾਰਾਜ ਦਾ ਸ਼ੁਕਰ ਕਰਿਆ ਕਰੋ, ਕੋਈ ਗੱਲ ਨਹੀਂ, ਜਿੰਨਾ ਚਿਰ ਉਹਨੇ ਮਹਾਰਾਜ ਨੇ ਸਾਹ ਬਖਸ਼ੇ ਆ ਨਾ, ਉਹ ਚੱਲਦੇ ਰਹਿਣੇ, ਕੋਈ ਫਿਕਰ ਵਾਲੀ ਗੱਲ ਨਹੀਂ। ਤੇ ਇਸ ਕਰਕੇ ਫਿਰ ਸਿਹਤ ਵੀ ਇਹਨਾਂ ਦੀ ਡਾਊਨ ਆ ਤੇ ਅਸੀਂ ਵੀਡੀਓ 'ਚ ਨਹੀਂ ਇਹਨਾਂ ਨੂੰ ਲੈਂਦੇ, ਕਿਤੇ ਕਦਾਈ ਲਈਦਾ ਵਾ ਵੀ ਜ਼ਿਆਦਾ ਫਿਰ ਐਵੇਂ ਤੰਗ ਹੁੰਦੇ ਆ ਹਨਾ, ਮਾੜਾ ਸਰੀਰ ਹੁਣ। ਤੇ ਕਮੈਂਟ ਕਰਕੇ ਸਾਰੇ ਕਹਿੰਦੇ ਰਹਿੰਦੇ ਆ ਵੀ ਤੁਸੀਂ ਬੀਜੀ ਨੂੰ ਲਿਆ ਕਰੋ ਵਿੱਚ, ਤੇ ਬੀਜੀ ਕਿਉਂ ਨਹੀਂ ਆਉਂਦੇ ਵੀਡੀਓ ਦੇ ਵਿੱਚ। ਤੇ ਇਸ ਕਰਕੇ ਆਪਾਂ ਕੋਸ਼ਿਸ਼ ਕਰਦੇ ਹਾਂ ਵੀ ਚਲੋ ਘੱਟ ਤੋਂ ਘੱਟ ਹੀ ਇਹਨਾਂ ਨੂੰ ਲਿਆ ਜਾਵੇ। ਹੁਣ ਸਿਹਤ ਇਹਨਾਂ ਦੀ ਪਹਿਲਾਂ ਵਾਲੀ ਨਹੀਂ ਗੀ, ਫਰਕ ਪੈ ਗਿਆ ਵਾ।
ਬਾਕੀ ਚਲੋ ਸਾਡਾ ਵੀ ਫਰਜ਼ ਬਣਦਾ, ਸਾਡਾ ਮਾਂ ਪਿਓ ਵਾ, ਸੇਵਾ ਕਰਨੀ ਚਾਹੀਦੀ ਹੈ। ਤਾਂ ਅਸੀਂ ਤੁਹਾਨੂੰ ਸਾਰਿਆਂ ਨੂੰ ਇਹੋ ਗੱਲ ਕਵਾਂਗੇ ਕਿ ਮਾਂ ਪਿਓ ਦੀ ਜਿੰਨੀ ਸੇਵਾ ਕਰੋਗੇ ਓਨੀ ਥੋੜੀ ਹੈ।
ਤੇ ਚੱਲੀਏ ਬੀਜੀ ਫਿਰ ਆਪਾਂ।
ਚਲੋ ਬੀਜੀ।
ਚਲੋ।
ਮੈਂ ਤਾਂ ਬੜੇ ਚਿਰਾਂ ਦਾ ਤਿਆਰ, ਮੈਂ ਤੇ ਇਹਨਾਂ ਨੂੰ ਉਡੀਕਣ ਡਿਆ ਨੂੰ ਸੱਸ ਨੂੰ ਹੁਣ ਹੁਣ ਤਿਆਰ।
ਆ ਜਾਓ।
ਤੇ ਚਲੋ ਫਿਰ, ਵਾਹਿਗੁਰੂ ਮਹਾਰਾਜ ਤੇਰਾ। ਤੇ ਅੱਜ ਆਪਾਂ ਜਾਵਾਂਗੇ ਜੀ ਇਸ ਰਸਤੇ, ਕਿਉਂਕਿ ਦੂਜੇ ਰਸਤੇ ਸੜਕ ਤੇ ਬਹੁਤ ਵਧੀਆ, ਪਰ ਅੱਜ ਉੱਥੇ ਦੁਬਾਰਾ ਲੁੱਕ ਪੈ ਰਹੀ ਆ। ਇਸ ਕਰਕੇ ਇਹ ਆ ਵੀ ਉਹ ਟਾਇਰਾਂ ਨਾਲ ਫਿਰ ਲੁੱਕ ਬੜੀ ਚੰਬੜ ਜਾਂਦੀ ਹੈ, ਗੱਡੀ ਖਰਾਬ ਹੁੰਦੀ ਹੈ। ਤੇ ਕਣਕਾਂ ਵੀ ਵੇਖ ਲਓ ਪੱਕ ਚੱਲੀਆਂ ਹਨਾ।
ਹਾਂਜੀ ਹਾਂਜੀ, ਬਸ ਇੱਕ ਅੱਧੇ ਦਿਨ ਦੀ ਗੱਲ ਰਹਿ ਗਈ ਹੁਣ ਤੇ।
ਮਹਾਰਾਜ ਸੁੱਖ ਰੱਖੇ ਤੇ ਚਲੋ ਚੰਗੀਆਂ ਚੰਗੀਆਂ ਵੱਢੀਆਂ ਜਾਣ, ਪੱਕ ਗਏ ਹਨਾ।
ਪਹਿਲਾਂ ਪਹਿਲਾਂ ਲੋਕੀ ਛਿੱਟੇ ਲਾਹ ਕੇ ਤੇ ਕਮਰੇ 'ਚ ਟੰਗਦੇ ਹੁੰਦੇ ਸੀ, ਉਹ ਕਿਉਂ ਟੰਗਦੇ ਹੁੰਦੇ ਸੀ?
ਮਤਲਬ ਚਾਅ ਹੁੰਦਾ ਸੀ ਕਿ ਇੱਕ ਕਣਕ ਦਾ ਵਾਢੀ ਦਾ ਵੀ ਵਾਢੀ ਕਣਕ ਪੱਕਣੀ ਆ ਤੇ ਧੰਨ ਘਰ ਆਊਗਾ, ਦਾਣੇ ਘਰ ਆਉਣਗੇ, ਪੈਸੇ ਵਟਾਂਗੇ।
ਤੇ ਆਪਾਂ ਵੀ ਜਾ ਕੇ ਲਿਆਵਾਂਗੇ ਛਿੱਟੇ ਲਾ ਕੇ ਘਰ।
ਤੇ ਅੱਜ ਕੱਲ ਮਤਲਬ ਜ਼ਮਾਨੇ ਦੇ ਨਾਲ ਨਾਲ ਕਈ ਕੁਝ ਬਦਲਦਾ ਵਾ।
ਲੋਕਾਂ ਨੇ ਪਹਿਲਾਂ ਬੇੜ ਵੱਟਣੇ, ਪਹਿਲਾਂ ਮਹੀਨਾ ਮਹੀਨਾ ਰੱਖਣੇ ਵੱਟ ਕੇ ਹਨਾ, ਵੀ ਕਣਕਾਂ ਵੱਢਣੀਆਂ ਬੰਨਣੀਆਂ। ਹੁਣ ਉਹ ਯੁੱਗ ਅੱਜ ਕੱਲ੍ਹ ਮਸ਼ੀਨਰੀ ਦਾ ਆ ਗਿਆ ਵਾ।
ਤੈਨੂੰ ਪਤਾ ਬੰਬੀ ਦੇ ਕਿੰਨੇ ਨਿਆਣਿਆਂ ਨਾਲ ਲੈ ਲੈਣਾ।
ਹਾਂ, ਜਿਹੜੇ ਬਜ਼ੁਰਗਾਂ ਨੇ ਟਾਈਮ ਹੰਢਾਏ ਆ, ਖੂਹਾਂ ਦੇ ਪਾਣੀ ਲਾ ਲਾ ਕੇ ਵਿਚਾਰੇ ਵਾਹੀਆਂ ਕਰਦੇ ਰਹੇ ਆ, ਔਖਾ ਟਾਈਮ ਸੀ। ਬਾਕੀ ਚਲੋ ਜੋ ਪਰਮਾਤਮਾ ਕਰੇ। ਬਾਕੀ ਜਦੋਂ ਆਪਾਂ ਆਪਣੇ ਪਿੰਡ ਤੋਂ ਨਿਕਲ ਕੇ ਇਸ ਪਿੰਡ ਵੱਲ ਨੂੰ ਆਉਂਦੇ ਆ, ਇਹ ਪਹਿਲਾ ਪਿੰਡ, ਇਹ ਪਿੰਡ ਮੂੜਾ ਵਾ। ਇਹ ਵੀ ਮਤਲਬ ਆਪਣਾ ਹੀ ਪਿੰਡ ਵਾ। ਅੱਜ ਤੋਂ ਵੀਹ ਕੁ ਸਾਲ ਪਹਿਲਾਂ ਮਤਲਬ ਸਾਡੀ ਜਿਹੜੀ ਪੰਚਾਇਤ ਸੀ ਉਹ ਅਲੱਗ-ਅਲੱਗ ਹੋਈ ਸੀ। ਨਹੀਂ ਤੇ ਪਹਿਲਾਂ ਸਾਰੀ ਪੰਚਾਇਤ ਇਕੱਠੀ ਹੁੰਦੀ ਸੀ, ਦੋ ਪਿੰਡ ਸੀ ਮੂੜ ਤੇ ਵਰਿਆਂ। ਤੇ ਅੱਜ ਵੀ ਜਦੋਂ ਕਿਤੇ ਕੋਈ ਪੁਰਾਣੇ ਬਜ਼ੁਰਗ ਗੱਲ ਕਰਨ ਤੇ ਉਹ ਦੋਵਾਂ ਪਿੰਡਾਂ ਦਾ ਨਾਂ ਲੈਂਦੇ ਇਕੱਠਾ ਹੀ, ਮੂੜ ਵਰਿਆਂ। ਤੇ ਸਾਨੂੰ ਮਤਲਬ ਨੀ ਗਾ ਜਾਪਦਾ ਵੀ ਅਸੀਂ ਇਸ ਪਿੰਡ ਤੋਂ ਅਲੱਗ ਹੋ ਗਏ ਆ, ਤੇ ਇਕੱਠਾ ਹੀ ਵੱਜਦਾ ਅਜੇ ਵੀ ਦੋਵੇਂ ਪਿੰਡ, ਮਤਲਬ ਹੈ ਅਲੱਗੋ ਅਲੱਗ ਹੀ ਆ। ਤੇ ਇਹ ਵੀ ਸਮਝ ਲਓ ਵੀ ਆਪਣਾ ਹੀ ਪਿੰਡ ਵਾ ਮੂੜਾਂ, ਤੇ ਸਾਡੇ ਪਿੰਡ ਤੋਂ ਇੱਕੋ ਕਿਲੋਮੀਟਰ ਆ ਸਾਰਾ। ਤੇ
ਮਿਠਵਾ ਵੀ ਇੰਨੀਆਂ ਲਿਆਉਣੀ।
ਉਹਨਾਂ ਹੀ ਮਿਠਵਾ, ਪਰ ਇਹਨੂੰ ਉਹਨਾਂ ਹੀ ਮੂੜਾ ਵਾ, ਸਾਡਾ ਪਿੰਡ ਸੈਂਟਰ 'ਚ ਆ। ਤੇ ਸਾਡੀ ਤੇ ਇਸ ਪਿੰਡ ਦੀ ਪੰਚਾਇਤ ਜਿਹੜੀ ਆ ਸਟਾਰਟਿੰਗ ਤੋਂ ਹੀ ਮਤਲਬ ਇਕੱਠੀ ਰਹੀ ਹੈ ਦੋਵਾਂ ਦੀ। ਲਓ ਜੀ, ਆਪਾਂ ਆ ਗਏ ਗੁਰਦੁਆਰਾ ਸਾਹਿਬ ਦੇ ਲਾਗੇ, ਤੇ ਮੈਨੂੰ ਲੱਗਦਾ ਵੀ ਭੀੜ ਵੀ ਬੜੀ ਅੱਜ, ਭਾਵੇਂ ਗੱਡੀ ਅੱਗੇ ਜਾਏ ਨਾ। ਚਲੋ ਵੇਖਦੇ ਹਾਂ ਜੇ ਜ਼ਿਆਦਾ ਹੋਊ ਤੇ ਫਿਰ ਹੈਂ
ਇੱਥੇ ਲਾ ਦੋ। ਆ ਆ ਕਿੱਡੀ ਸੋਹਣੀ ਜਗ੍ਹਾ ਹੈ ਆ, ਇਹਦੇ ਵਿੱਚ ਹਾਂ ਜੀ ਟਾਈਮ ਹੈਗਾ।
ਇੱਥੇ ਲਾ ਦਈਏ। ਪੀਲੋ ਪੀਲੋ, ਆ ਜਾਓ ਆ ਜਾਓ, ਭੀੜ ਵੀ ਕਾਫੀ ਜੇ ਅੱਗੇ ਸੰਗਤ।
ਕਿਹੜੀ ਜੁੱਤੀਆਂ ਮੇਰੇ ਨਾਲ।
ਚੱਲ ਆਜੋ ਆਜੋ ਆਜੋ।
ਇਹਨਾਂ ਕੋ ਨਾਲ ਮਿਲਿਆ ਨਹੀਂ ਜਾਂਦਾ।
ਇਹ ਚੰਗੇ ਮਾਂ ਬਾਪ ਦੀ ਨਿਸ਼ਾਨੀ ਹੈ। ਪਰ ਮੈਂ ਬੇਨਤੀ ਕਰਾਂ, ਖਾਲਸਾ ਖੰਡੇ ਬਾਟੇ ਤੇ ਪਾਣੀ ਦੇ ਸਵੇਲ ਵਿੱਚੋਂ ਪੈਦਾ ਹੋਣ ਵਾਲਾ ਜੀਵ ਹੈ। ਇਹ ਮਾਂ ਦੀ ਕੁੱਖ ਤੋਂ ਪੈਦਾ ਹੋਣ ਵਾਲਾ ਨਹੀਂ। ਬੱਚਿਆਂ ਦੀਆਂ ਲਾਸ਼ਾਂ ਤੇ, ਮਾਵਾਂ ਬਾਪਾਂ ਦੀਆਂ ਲਾਸ਼ਾਂ ਤੇ ਖਲੋ ਕੇ ਕਦੀ ਸੁਲ੍ਹਾ ਨਹੀਂ ਹੁੰਦੀ।
ਹੱਥ ਤਾਂ ਕਰਕੇ ਬਣਾਉ ਅਗਲੇ ਵਾਰ।
ਹੁਣ ਸੁਲ੍ਹਾ ਤੇਰੇ ਨਾਲ ਮੈਦਾਨੇ ਜੰਗ ਹੋਵੇਗੀ। ਇਹ ਇਨਸਾਫ ਹੁਣ, ਇਹ ਜਿਹੜਾ ਕਲਮਾ ਅਸੀਂ ਲਿਖਾਂਗੇ, ਇਹ ਮੈਦਾਨੇ ਜੰਗ ਲਿਖੀ ਜਾਏਗੀ। ਅੱਜ।
ਸਤਿ ਸ਼੍ਰੀ ਅਕਾਲ। ਕਿਹੜਾ ਪਿੰਡ ਭੈਣ ਜੀ? ਅੱਛਾ, ਇਹ ਗੁਰਸਕਾਲ, ਠੀਕ ਹੈ।
ਮੈਂ ਕਵਲ ਭਾਜੀ ਨੂੰ ਵੀ ਵੇਂਹਦੀ ਰਹਿੰਦੀ ਤੁਹਾਡੀ ਵੀ।
ਬਹੁਤ ਧੰਨਵਾਦ।
ਹੁਣ ਤੇ ਰਿਪੋਰਟਰ ਦੀ ਗੰਦਗੀ ਕੀ ਆ, ਮਜ਼ਾ ਆ ਜਾਂਦਾ ਲੋਕਾਂ ਨੂੰ।
ਹਾਂ ਹਾਂ,
ਇਹ ਨਹੀਂ ਵੇਂਹਦੇ, ਮੈਂ ਭਾਵੇਂ ਦੋ ਦੋ ਦਿਹਾੜੀ ਚ ਤਿੰਨ ਤਿੰਨ ਵਾਰੀ ਵੇਖਣਾ, ਮੈਨੂੰ ਕਹਿੰਦੇ ਹੁੰਦੇ ਤੂੰ ਪਾਗਲ ਹੋ ਜਾਣਾ। ਮੈਂ ਕਿਹਾ ਮੈਨੂੰ ਜਿਹੜੀ ਚੀਜ਼ ਚੰਗੀ ਲੱਗਦੀ ਮੈਂ ਉਹੀ ਵੇਖਦੀ। ਹਾਂ, ਕਿਹੜਾ ਪਿੰਡ ਮੈਨੂੰ ਇਹ ਨਹੀਂ ਪਤਾ।
ਮੈਂ ਪਿੰਡ ਬਿਠਾਂ ਬਿਠਾਂ ਲੱਗ ਬਿਠਾਂ ਗਏ
ਇਹ ਕਿੱਥੇ ਪੈਂਦਾ ਹੈ? ਨਹੀਂ ਜੀ, ਬਾਪ ਨਹੀਂ ਗਏ।
ਬਟੋਲੇ ਬਟੋਲੇ ਅੱਡੇ ਤੇ ਗਏ ਕਦੀ? ਬਟੋਲੇ ਅੱਡੇ ਨਹੀਂ, ਇੱਥੇ ਵੱਡਾ ਪਿੱਪਲ ਜਿਹਾ, ਉਹ ਤੋਂ ਥੋੜਾ ਅੱਧਾ ਕਿਲੋਮੀਟਰ ਅੱਗੇ ਜਾ ਕੇ ਨਾ ਉਹ ਤੋਂ ਵੀ ਵਿਠਵਾਂ ਨੂੰ ਹੁਣ ਤਾਂ ਨਵੀਂ ਬਣ ਗਈ ਆ।
ਚਲੋ ਕੋਈ ਗੱਲ ਨੀ, ਮਾਲਕ ਮਿਹਰ ਕਰੇ, ਫਿਰ ਮਿਲਾਂਗੇ ਜ਼ਰੂਰ।
ਤੇ ਅੱਗੇ ਵਿਠਵਾਂ ਪਿੰਡ ਆ, ਉਹਦੇ ਨਾਲ ਹੀ ਵਰਿਆ।
ਤਾਂ ਕਰਕੇ ਨਹੀਂ ਬੰਦੀ ਸਾਡੇ ਤੇ ਇੱਥੇ ਆਉਣਾ ਸੀ।
ਜਦੋਂ ਮਰਜ਼ੀ ਆਇਓ,
ਮੈਂ ਕਿਤੇ ਘੁਮਾਣਾ ਚ ਮਿਲੀ ਤੇ ਉਹ ਜਿਹੜੇ ਦੂਜੇ ਘੁਮਾਣੇ ਨੇ ਮਨਪ੍ਰੀਤ ਜੀ, ਉਹਨਾਂ ਅੰਕਲ ਆਂਟੀ ਨੂੰ ਮਿਲੀ ਆ ਬਾਬਾ ਜੀ ਦੇ ਘੁਮਾਣਾ ਦੇ ਮੇਲੇ ਤੇ। ਮੈਂ ਕਈ ਵਾਰੀ ਕਹਿੰਦੀ, ਮੈਂ ਕਿਹਾ ਕੋਈ ਨਾ ਕੋਈ ਤੇ ਮਿਲ ਪਈ, ਪਰ ਬਾਬਾ ਜੀ ਮਿਹਰ ਕਰੇ। ਪਰ ਤੁਸੀਂ ਵੇਖਿਆ, ਬੀਬੀ ਨੂੰ ਵੇਖਿਆ, ਤੁਹਾਨੂੰ ਵੇਖਿਆ, ਮੈਂ ਕਿਹਾ ਮੈਂ ਮਿਲ ਪਏ ਮਨਪ੍ਰੀਤ ਜੀ ਵਾਲੇ
ਕੋਈ ਗੱਲ ਨੀ, ਜਦੋਂ ਮਰਜ਼ੀ ਆਇਓ। ਤੇ ਚੈਨਲ ਤੇ ਮੇਰੇ ਖਿਆਲ ਨੰਬਰ ਵੀ ਹੋਣਾ ਆਪਣਾ, ਜਦੋਂ ਮਰਜ਼ੀ ਭਾਵੇਂ ਫੋਨ ਕਰ ਲਿਓ। ਨਾ ਵੀ ਆਉਂਦਾ
ਚੈਨਲ ਤੇ ਨਹੀਂ ਹੈਗਾ।
ਚਲੋ ਮੈਂ ਲੈਣਾ ਰਹਿੰਦਾ, ਵਿਠਵਾਂ ਦੇ ਨਾਲ ਹੀ ਆਪਣਾ ਪਿੰਡ।
ਕੋਈ ਗੱਲ ਨਹੀਂ, ਓਦਾਂ ਪਤਾ ਕਰ ਲੈਣਾ ਹੁਣ
ਸੜਕ ਬਹੁਤ ਵਧੀਆ ਬਣੀ ਪੱਕੀ।
ਨਹੀਂ। ਬਹੁਤ ਸੋਹਣੀ ਵੀਡੀਓ ਬਣੀ ਹੈ ਕਿ ਜਿਸ ਤਰ੍ਹਾਂ ਨਾਲ ਵੀਡੀਓ ਬਣੀ ਨੇ ਤੇ ਦੁਨੀਆ ਤੇ ਇਹੀ ਕੁਝ ਜ਼ਿਆਦਾ ਆ। ਤੇ ਬਾ- ਬਾਊ ਦਾ ਤੇ ਮੈਨੂੰ ਵੇਖਿਆ ਮੈਂ, ਬੇਟਾ ਬਾਹਰ ਹੈ ਮੇਰਾ।
ਸਾਡੀ ਆਪ ਦੀ ਕੋਸ਼ਿਸ਼ ਹੁੰਦੀ ਇਹ ਤੋਂ ਵੱਡੀ ਕੋਈ ਗੱਲ ਨਹੀਂ, ਬੱਚੇ ਵਧੀਆ ਨਿਕਲ ਆਉਣ।
ਤੇ ਦੂਜਾ ਹੁਣ ਇਹ ਹੋ ਗਿਆ ਵੀ ਹੁਣ ਕੋਈ ਗੁਆਂਢ ਮੱਥੇ ਤੇ ਵੀ ਕਿਸੇ ਤੇ ਜਾ ਕੇ ਰਾਜੀ ਨਹੀਂ ਜੇ। ਤੇ ਹੁਣ ਇਹ ਇੰਨੇ ਨੇ ਟਾਈਮ ਪਾਸ ਜੇ ਤੇ ਮੈਂ ਕਹਿੰਦੀ ਸਮਾਂ ਥੋੜੇ ਆ ਜਾਣਾ ਤੇ ਸਭ ਤੋਂ ਵਧੀਆ।
ਭਾਜੀ ਗੱਲ ਦੱਸਾਂ ਕੀ ਆ, ਕਿਉਂਕਿ ਆਪਾਂ ਗੁਰੂ ਘਰ ਖੜੇ ਆ, ਜਦੋਂ ਸਾਡੇ ਵਿੱਚ ਇਹ ਚੀਜ਼ ਆ ਜਾਂਦੀ ਆ ਨਾ ਵੀ ਮੇਰੇ ਬਰਾਬਰ ਕੋਈ ਖੜਾ ਨਾ ਹੋਵੇ, ਉਦੋਂ ਅਸੀਂ ਮਾਰ ਖਾਂਦੇ ਹਾਂ। ਤੇ ਜਿਹਨੂੰ ਉਹਨੇ ਕਰਨਾ ਨਾ, ਉਹਨੇ ਕਰ ਹੀ ਦੇਣਾ, ਫਿਰ ਉਹ ਅਸੀਂ ਬੁਰਾਈ ਖੱਟਣੀ ਆ।
ਤੇ ਅਸੀਂ ਤੇ ਮਾਲਕ ਦੀ ਵੇਖ ਨਾ ਇਹ ਜਗ੍ਹਾ ਤੋਂ ਚਾਲੀ ਸਾਲਾਂ ਦੇ ਸ਼ਰੀਰ ਦੇ ਉੱਪਰ ਹੀ ਮਰ ਚੰਗੇ ਅੰਦਰ ਆਏ। ਮੈਂ ਬਾਜੀ ਲਿਆ ਇੱਥੇ ਸਹੁਰੇ ਸਾਹਿਬ ਆ ਗਿਆ ਤੇ ਇਦਾਂ ਦਾ ਸਮਾਂ ਸੀ ਕਿ ਭਾਜੀ
ਰਿਆੜ ਤੇ ਉਹਨੇ ਮਹਾਰਾਜ ਦੇ ਅੱਗੇ ਇੱਥੇ ਅਰਦਾਸ ਬੇਨਤੀ ਕਰਨੀ ਤੇ ਇਹਨਾਂ ਨੇ ਘੱਲਤਾ ਬਾਹਰ।
ਪਵਿੱਤਰ ਸਾਡੀ ਵੀ ਅਸੀਂ ਇੱਕ ਅਰਦਾਸ ਸੀ, ਅਸੀਂ ਵੀ
ਜੇ ਬੰਦਾ ਸੱਚੇ ਦਿਲੋਂ ਅਰਦਾਸ ਕਰੇ, ਮਹਾਰਾਜ ਮਨਜ਼ੂਰ ਵੀ ਕਰਦੇ ਆ।
ਸੁੱਕਣਾ ਹੀ ਇੱਥੇ ਤੇ ਫੈਮਿਲੀ ਪੂਰੀ ਹੋ ਗਈ ਤੇ ਉੱਥੇ ਹੀ ਜਮਾ ਕਰਵਾਇਆ ਤੇ ਹੁਣ ਮਹੀਨਾ ਹੋ ਗਿਆ ਤੇ ਹੁਣ ਮੈਂ।
ਠੀਕ ਹੈ, ਉਹ ਜੀ ਵਿਸਾਖੀ ਦੇ ਆਪਾਂ ਵੇਖ ਆਏ ਆ ਬਾਬੇ ਦੇ, ਬਹੁਤ ਮਜ਼ਾ ਆਇਆ ਹਨਾ।
ਹਾਂਜੀ ਹਾਂਜੀ।
ਐਰਕੀ ਰੌਣਕ ਬਹੁਤ ਜ਼ਿਆਦਾ, ਸੰਗਤ ਬੜੀ ਸੀ।
ਮੈਂ ਕਿਹਾ ਕਿਤੇ ਲੰਘਣ ਨੂੰ ਥਾਂ ਨਹੀਂ ਸੀ, ਮੈਂ ਬੜਾ ਔਖਾ ਸਹਿਜੇ ਸਹਿਜੇ ਬੀਬੀ ਚੜਾਈ।
ਲੈ ਵੀ ਇੰਨੀ ਪਹਿਲੀ ਵਾਰੀ ਇੰਨੀ ਸੰਗਤ ਵੇਖੀ ਇੱਥੇ ਮੈਂ, ਇੰਨੀ ਨਹੀਂ ਹੈ ਕਿ ਹੁੰਦੀ ਹੁੰਦੀ ਹਨਾ।
ਲੰਘਿਆ ਹੀ ਨਹੀਂ ਜਾਂਦਾ, ਇੰਨੀ ਸੰਗਤ ਆ ਬਾਬੇ ਦੀ, ਸੰਗਤ ਨਾਲ ਹੀ ਕਿਰਪਾ ਵਾ ਸਤਿਗੁਰ ਦੀ।
ਮਹਾਰਾਜ ਦੇ ਘਰ ਕੋਈ ਘਾਟਾ ਥੋੜਾ।
ਚਲੋ ਵਧੀਆ ਹੋਇਆ, ਉਦਾਂ ਮਨ ਖੁਸ਼ ਹੋ ਗਿਆ ਉਦਾਂ ਸੰਗਤ ਵੇਖ ਕੇ ਹਨਾ, ਕਿੰਨੀ ਰੌਣਕ ਸੀ।
ਹਾਂਜੀ ਹਾਂਜੀ।